ਹਾਂਜੀ, ਆਪਣਾ ਦਿਨ ਹੋ ਗਿਆ ਸੀਗਾ ਸਟਾਰਟ ਗਰਮਾ ਗਰਮ ਚਾਹ ਦੇ ਨਾਲ। ਚਾਹ ਦੇ ਕੌਣ ਕੌਣ ਮੁਰੀਦ ਆ? ਮੈਂ ਤਾਂ ਬਹੁਤ ਵੱਡੀ ਮੁਰੀਦ ਆ। ਮੈਨੂੰ ਨਾ ਇੱਕ ਸ਼ੇਅਰ ਯਾਦ ਆਇਆ, ਕਹਿੰਦੇ ਮੁਰਸ਼ਿਦ ਹਾਲੇ ਤੂੰ ਮੇਰੀਆਂ ਆਦਤਾਂ ਤੋਂ ਵਾਕਿਫ ਹੀ ਕਿੱਥੋਂ ਆ, ਤੈਨੂੰ ਚਾਹ ਨਾਲ ਨਾ ਇਸ਼ਕ ਕਰਵਾਤਾ, ਮੇਰਾ ਨਾਮ ਵੀ ਗਗਨ ਨਹੀਂ। ਵਾਹ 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 ਵਾਹ। ਤੇ ਇੱਧਰ ਮੈਂ ਲੱਡੂ ਲੁੱਡੂ ਭਰ ਲਏ ਸੀਗੇ। ਮੈਨੂੰ ਪ੍ਰਭ ਕਹਿੰਦਾ ਭਾਈ ਜਲਦੀ ਪੀ, ਮੈਂ ਖੜ੍ਹ ਜਾ ਹੁਣ। ਤੇ ਅੱਜ ਲਾਈਟ ਹੈ ਨਹੀਂ ਸੀਗੀ ਤੇ ਪ੍ਰਭ ਨੇ ਸਟਾਰਟ ਕੀਤਾ ਜਨਰੇਟਰ, because ਅੱਜ ਮੱਝਾਂ ਵੀ ਵੇਟ ਕਰ ਰਹੀਆਂ ਸੀ ਵੀ ਸਾਰੇ ਜਾਣੇ ਪਤਾ ਨਹੀਂ ਕਿੱਧਰ ਗਏ, ਅੱਜ ਸਾਨੂੰ ਪਾਣੀ ਪੂਣੀ ਪਿਆਉਣਾ ਕਿ ਨਹੀਂ ਪਿਆਉਣਾ। ਵੀ ਭਾਈ ਪਿਆਵਾਂਗੇ, ਤੁਹਾਨੂੰ ਤਾਂ ਪਿਆਵਾਂਗੇ, ਆਪ ਚਾਹੇ ਅਸੀਂ ਪਿਆਸੇ ਮਰ ਜਾਈਏ। ਇੱਧਰ ਆਪਣੀ ਫੋਰਚੂਨਰ ਹੋ ਗਈ ਸੀ ਅੱਜ ਪੈਂਚਰ। ਪ੍ਰਭ ਕਹਿੰਦਾ ਭੈਣ ਬਣ ਕੇ ਜਲਦੀ ਆ, ਅੱਜ ਆਪਾਂ ਪਹਿਲੀ ਬਹੁਤ ਲੇਟ ਆ। ਵੈਸੇ ਲੇਟ ਤਾਂ ਅਸੀਂ ਕਾਕਾ ਜੀ ਕਰਕੇ ਹੁੰਨੇ ਹੁੰਨੇ ਆ, because ਇਹਨੂੰ ਬਹੁਤ ਫੋਨ ਆ ਜਾਂਦੇ ਨੇ ਵਿੱਚ ਦੀ, ਹਨਾ, ਕਿਸੇ ਦੀ ਮੱਝ ਬਿਮਾਰ ਹੈ, ਕਿਸੇ ਦਾ ਕੁਛ ਹੈ, ਕੋਈ ਮੱਝ ਵੇਚਣੀ ਆ, ਕੋਈ ਗਾਂ ਵੇਚਣੀ ਹੈ, ਇੱਦਾਂ ਦਾ ਕਰਕੇ ਇਹ ਬਹੁਤ ਟਾਈਮ ਲਗਾਉਂਦਾ। ਅਤੇ ਇੱਕ ਡਾਕਟਰ ਬੰਦਾ ਨਾ ਇਹ ਫਿਰ ਥੋੜ੍ਹਾ ਜਿਹਾ ਬਣਦਾ ਹੈ ਨਾ ਇੰਨਾ ਕੁ। ਇਹਨੂੰ ਮੈਂ ਪਾਣੀ ਧਰਿਆ ਭੈਣ ਨੂੰ, ਇਹਨੇ ਪਾਣੀ ਡੁਲਾ ਤਾ। ਅਤੇ ਆਹਾ ਹਾ, ਅੱਜ ਤਾਂ ਯਾਰ ਮੈਂ ਗਈ ਸੀ, ਬਸ ਟੁੱਟ ਗਏ ਸੀ ਮੇਰੇ ਗਿੱਟੇ ਗੋਡੇ। ਅਤੇ ਇੱਧਰ ਫਿਰ ਮੈਂ ਛੋਟੇ ਨੂੰ ਧਰਤਾ ਸੀਗਾ ਪਾਣੀ, ਇਹ ਲਾਗੇ ਪਾਣੀ ਪੀਣ। ਮੈਨੂੰ ਕਹਿੰਦੇ ਬਹੁਤ ਕੰਮ ਕਰਨ ਲੱਗੀ, ਮੈਂ ਦਿੱਤੀ ਖੁਦ ਨੂੰ ਸ਼ਾਬਾਸ਼। ਇੱਧਰ ਮੈਂ ਤੇ ਮੇਰਾ ਵੀਰ ਜੀ ਥੋੜ੍ਹੀਆਂ ਜਿਹੀਆਂ ਕਬੀਲਦਾਰੀ ਦੀਆਂ ਗੱਲਾਂ ਕਰਦੇ ਹੋਏ ਸੀਰੀਅਸ ਟੋਪਿਕ 'ਤੇ ਗੱਲ ਚੱਲ ਰਹੀ ਸੀ। ਮੈਂ ਕਿਹਾ ਅੱਛਾ ਸੁਣਾ ਸੁਣਾ ਭਰਾ ਜਲਦੀ ਸੁਣਾ, ਦੇਖ ਦੇਖ ਕਿੱਦਾਂ ਮੈਨੂੰ ਪੂਰਾ ਸਲਾਹ ਦੇ ਰਿਹਾ ਹੈ ਨਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਵੀਰ ਜੀ ਹੁਣ ਨਾ ਇੰਨੀਆਂ ਗੱਲਾਂ ਨਾ ਮਾਰ ਤੇ ਜਾ ਕੇ ਜਨਰੇਟਰ ਬੰਦ ਕਰਿਆ। ਅਤੇ ਵੀਰ ਜੀ ਚਲੇ ਗਏ ਆਪਣੇ ਜਨਰੇਟਰ ਬੰਦ ਕਰਨ ਵਾਸਤੇ। ਇਹ ਬਹੁਤ ਟਾਈਮ ਲਗਾ ਰਿਹਾ ਸੀ। ਮੈਂ ਕਿਹਾ ਛੇਤੀ ਆ ਭਰਾਵਾ, ਸੁੰਬਰਨਾ ਵੀ ਹੈ। ਅਤੇ ਇੱਧਰ ਡੈਡੀ ਲੱਗੇ ਸੀਗੇ ਸੁੰਬਰਨ ਅਤੇ ਉਹ ਮੇਰੇ ਕੰਨੀ ਵੇਖੀ ਜਾ ਰਿਹਾ ਸੀ। ਮੈਂ ਮੇਰੇ ਕੰਨੀ ਕੀ ਵੇਖਣਾ, ਚੱਲ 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 ਗੋਹਾ ਟਾਲ। ਅਤੇ ਗੋਹਾ ਟਾਲਣ ਲੱਗ ਗਿਆ ਵੀਰ ਫਿਰ, ਅਤੇ ਮੈਂ ਲੱਗ ਗਈ ਦੂਸਰੀ ਸਾਈਡ ਤੋਂ ਬੌਂਕਰ ਮਾਰਨ। ਮੈਨੂੰ ਕਹਿੰਦਾ ਤੂੰ ਤਾਂ ਫਿਰ ਇਕੱਲੀ ਮਾਰ ਲੇਂਗੀ। ਮੈਂ ਕਿਹਾ ਕੋਈ ਚੱਕਰ ਹੀ ਨਹੀਂ ਬ్రో, ਮੈਂ ਤਾਂ ਇਕੱਲੀ ਬਹੁਤ ਆ, ਮੈਂ ਤਾਂ ਹੈ ਨਾ ਇੱਕ ਮਿੰਟ ਲਾਉਂਗੀ। ਮੈਂ ਕਿਹਾ ਸੁੰਬਰਨ ਲੱਗੀ। ਫਿਰ ਮੈਨੂੰ ਕਹਿੰਦਾ ਕੋਈ ਚੱਕਰ ਨਹੀਂ, ਮੈਂ ਲੱਗ ਜਾਂਦਾ ਤੇਰੇ ਨਾਲ। ਮੈਂ ਕਿਹਾ ਠੀਕ ਹੈ ਭਰਾ, ਤੇਰੀ ਵਿਸ਼ ਆ ਹੈ ਨਾ। ਅਤੇ ਇੱਕ ਪਾਸੋਂ ਲੱਗ ਗਈ ਸੀ ਮੈਂ ਅਤੇ ਇੱਕ ਪਾਸੋਂ ਲੱਗ ਗਈ ਸੀ ਪ੍ਰਭਾ, ਸਾਡੀ ਵਿੱਚ ਰੈਸਲਿੰਗ ਹੋ ਗਈ ਸੀ। ਮੈਂ ਸਿੱਟੀ ਬੌਂਕਰ, ਮੈਂ ਮੈਂ ਨਹੀਂ ਮਾਰਦੀ, ਦਿੱਤੇ ਮੈਨੂੰ ਪੰਪ, ਕਹਿੰਦਾ ਮੇਰੀ ਭੈਣ ਨਹੀਂ। ਇੱਧਰ ਮਕੈਨਿਕ ਸਾਹਿਬ ਆਪਣੇ ਪਹੁੰਚ ਚੁੱਕੇ ਸੀਗੇ ਫੋਰਚੂਨਰ ਨੂੰ ਦੇਖਣ ਵਾਸਤੇ। ਆ ਹਵਾ ਹੁਵਾ ਤੇ ਭਰੀ ਹੈ ਨਾ। ਆ ਪਹਿਲਾਂ ਕਹਿੰਦੇ ਯਾਰ ਖੜ੍ਹ ਜਾਓ, ਮੈਨੂੰ ਫੋਨ ਸੁਣ ਲੈਣ ਦਿਓ, ਫੇਰ ਦੇਖਦੇ ਹਾਂ ਹੈ ਨਾ। ਅਤੇ ਆਹ ਹੁਣ ਲੈ ਕੇ ਚਲੇ ਗਏ ਸੀਗੇ, ਲੱਗਦਾ I think ਮੈਨੂੰ ਸਵੀਮਿੰਗ ਪੂਲ ਦੇ ਵਿੱਚ ਇਹਨੂੰ ਨਾ ਨਵਾਉਣ ਲੱਗੇ ਹੋਏ ਹੈਗੇ। ਅਤੇ ਇੰਨੇ 'ਚ ਆਪਣੀ ਫੋਰਚੂਨਰ ਡਨ।